ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਵੀਡੀਓ ਵੀਰੇ ਅੱਜ ਥੋੜ੍ਹੀ ਜਿਹੀ ਲੇਟ ਸ਼ੁਰੂ ਕਰ ਰਹੇ ਹਾਂ। ਕਾਰਨ ਕੀ ਆ, ਆਪਾਂ ਨੂੰ ਇਹਦੇ ਟਾਇਰ ਵਗੈਰਾ ਲੈਣ ਗਏ ਸੀ। ਦੇਖੋ, ਇਹਦੇ ਫਿੱਟ ਕਰਤੇ ਟਾਇਰ, ਠੀਕ ਹੈ। ਇਹਦੀ ਮੂਹਰਲੇ ਪਲੇਟਾਂ 'ਚ ਥੋੜ੍ਹੀ ਬਹੁਤੀ ਸੀਗੀ ਦਿੱਕਤ, ਉਹ ਵੀ ਆਪਾਂ ਕਰਾਂਗੇ ਸਹੀ, ਠੀਕ ਹੈ। ਤੇ ਇਹ ਵੀਡੀਓ ਆਉਣ ਤੋਂ ਪਹਿਲਾਂ ਇੱਕ ਬਾਈ ਤੁਹਾਡੀ ਵੀਡੀਓ ਆ ਜੂਗੀ, ਜਿਹੜੇ ਆਪਣੇ ਤੁਸੀਂ ਕਮੈਂਟ ਕਰਦੇ ਹੋ, ਮਤਲਬ ਵੀ ਤੁਹਾਡੇ ਜਿੰਨੇ ਵੀ ਤੁਹਾਡੇ ਸਵਾਲ ਆ ਜਵਾਬ ਨੇਗੇ, ਉਹਦਾ ਮੈਂ ਬਾਈ ਤੋਂ ਜਵਾਬ ਦਵਾਤਾ, ਠੀਕ ਹੈ ਜੀ। ਤੇ ਹੋ ਸਕਿਆ ਸ਼ਾਇਦ ਮੈਂ ਇਸੇ ਵੀਡੀਓ ਦੇ ਵਿੱਚ ਐਡ ਕਰ ਦੇਵਾਂ, ਕਿਉਂ ਕਾਰਨ ਕੀ ਹੈ ਬਾਈ ਤੁਹਾਡੇ, ਮੈਂ ਵੀ ਚਾਹੁੰਦਾ ਯਾਰ ਵੀ ਤੁਹਾਡੇ ਜਿੰਨੇ ਵੀ ਸਵਾਲ ਜਵਾਬ ਨੇਗੇ, ਤੁਹਾਡਾ ਉਹਦਾ ਸਹੀ ਜਵਾਬ ਦਿੱਤਾ ਜਾਵੇ, ਹਨਾ। ਤੇ ਹੁਣ ਬਾਈ ਆ ਜਾਓ ਇਹ ਟਰੈਕਟਰ ਤੇ। ਇਹ ਟਰੈਕਟਰ ਦਾ ਬਾਈ ਸਾਰਾ ਕੁਛ A to Z ਕਰਤਾ। ਜਿਵੇਂ ਤੁਸੀਂ ਕਹਿੰਦੇ ਸੀ 18 ਦੇ ਟਾਇਰ ਪਾ ਕੇ ਟਰੈਕਟਰ ਇਹ ਦਬਣ ਲੱਗ ਜੂਗਾ, ਦੇਖੋ ਬਾਈ ਅਸੀਂ ਚਲਾ ਕੇ ਦੇਖਿਆ ਸੀ, ਹਾਲਾਂਕਿ ਇਹਦੇ ਥੋੜ੍ਹੀ ਨਾ ਪਲੇਟਾਂ 'ਚ ਦਿੱਕਤ ਸੀਗੀ, ਪਲੇਟਾਂ ਸਹੀ ਕਰਾਉਣੀ ਦਿੱਤੀਆਂ ਨੇ। ਆ ਜਿਹੜੇ ਨੱਕੇ ਨੇ ਨਾ ਚੌਰਸ, ਆਹ ਇਹ ਪਲੇਟ 'ਚ ਨਹੀਂ ਪੈਂਦੇ ਸੀਗੇ। ਹੁਣ ਉਹਦੇ 'ਚ ਪਲੇਟ 'ਚ ਚੌਰਸ ਸੁਰਾਖ ਮਰਵਾਉਣ ਵਾਸਤੇ ਬਾਈ ਨੂੰ ਭੇਜਤਾ, ਤੇ ਜਦੋਂ ਉਹ ਆਉਂਦੇ ਨੇ ਆਪਾਂ ਇਹਦੀ ਫਿਟਿੰਗ ਕਰਦੇ ਹਾਂ। ਫਿਰ ਉਸ ਤੋਂ ਬਾਅਦ ਇਹਦੀ ਟੈਸਟਿੰਗ ਦੀ ਵੀਡੀਓ ਉਹ ਅੱਡ ਤੋਂ ਆਊਗੀ। ਤੇ ਜਿਹੜੇ ਤੁਹਾਡਾ ਖਰਚਾ ਖੁਰਚਾ ਤੁਸੀਂ ਪੁੱਛਦੇ ਹੋ 4x4 ਨੂੰ ਖਰਚਾ ਕਿੰਨਾ ਹੁੰਦਾ, ਬਾਈ ਅਸੀਂ ਹਜੇ ਇਹਦਾ ਟੋਟਲ ਨਹੀਂ ਮਾਰਿਆ। ਜਦੋਂ ਇਹਦਾ ਆਪਾਂ ਟੋਟਲ ਮਾਰਾਂਗੇ ਆਪਾਂ ਤੁਹਾਨੂੰ ਦੱਸ ਦੇਵਾਂਗੇ। ਕਾਰਨ ਕੀ ਹੈ ਵੀਰੇ, ਆਪਾਂ ਕੱਚੀ ਇਨਫੋਰਮੇਸ਼ਨ ਆਪਾਂ ਦੇਣੀ ਨਹੀਂ ਗੀ ਆਪਣਾ, ਕਿਉਂ ਯੂਟਿਊਬਰ ਵਾਲਾ ਮਹਿਕਮਾ ਤਾਂ ਹੈ ਨਹੀਂ ਯਾਰ, ਠੀਕ ਹੈ। ਹਾਲਾਂਕਿ ਵੀਡੀਓ ਪਾ ਦਿੰਦੀ ਆ, ਇੱਕ ਆਪਣੀ ਮੈਮਰੀ ਵਾਸਤੇ ਆਪਾਂ YouTube ਦੇ ਉੱਪਰ ਵੀਡੀਓ ਪਾ ਰਹੇ ਹਾਂ, ਤਾਂ ਜੋ ਫਿਰ ਜੋ ਕੱਲ੍ਹ ਨੂੰ ਬਈ ਜਦੋਂ ਵੱਡੀ ਉਮਰ ਹੋਊਗੀ ਤਾਂ TV 'ਤੇ ਬੈਠ ਕੇ ਆਪਣੇ YouTube ਦੇ ਉੱਪਰ ਆਪਦੀ ਵੀਡੀਓ ਦੇਖ ਕੇ ਖੁਸ਼ ਹੋ ਜਾਇਆ ਕਰਾਂਗੇ ਵੀ ਜਵਾਨੀ ਭਰੇ ਆਹ ਕੁਛ ਕਰਦੇ ਸੀ ਤੇ ਵੀ ਆਪਾਂ ਨੇ ਕੰਮ ਸਾਰੇ ਕਰਕੇ ਦੇਖੇ ਨੇ। ਜੇ ਤੁਹਾਨੂੰ ਇਹ ਮੇਰੇ ਵਿਚਾਰ ਸਹੀ ਲੱਗਿਆ ਵੀ ਹਨਾ ਵੀ ਆਪਾਂ ਇੱਕ ਮੈਮਰੀ ਬਣਾ ਕੇ ਰੱਖਣੀ ਆ, ਤਾਂ ਬਈ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਮੈਂ ਸਹੀ ਆ ਕਿ ਗਲਤ ਆ। ਬਾਕੀ ਸਾਰਿਆਂ ਦਾ ਆਪੋ ਆਪਣਾ ਤਜਰਬਾ ਗਾ ਹਨਾ, ਕਿਸੇ ਦੀ ਸੋਚ ਹੋਰ ਆ, ਕਿਸੇ ਦੀ ਸੋਚ ਹੋਰ ਆ। ਆਪਣੀ ਸੋਚ ਐ ਆ ਵੀ ਆਪਾਂ ਜਦੋਂ ਬੁਢੇਪੇ 'ਚ ਜਾਵਾਂਗੇ ਤਾਂ ਆਪਾਂ ਆਪਣੇ ਆਪ ਨੂੰ ਹੀ ਦੇਖੀਏ ਵੀ ਆਪਾਂ ਉਹਨਾਂ ਟਾਈਮਾਂ 'ਚ ਕੀ ਕੁਛ ਕਰਦੇ ਸੀ। ਹਾਲਾਂਕਿ ਬਈ ਆਪਾਂ ਕਦੇ ਹਾਲਤ ਹੂਲਤ ਨੂੰ ਦੇਖਿਆ ਨਹੀਂ, ਆਪਾਂ ਨੂੰ ਆਪਣਾ ਕੰਮ ਸਭ ਤੋਂ ਵੱਡਾ ਹੈਗਾ। ਜਿਵੇਂ ਵਿੱਚ ਦੀ ਅੱਜ ਜਿਵੇਂ ਆਹ ਟਰੈਕਟਰ ਆ ਗਿਆ ਸੀ, ਇਹ ਉਦੋਂ ਦੀ ਆਇਆ ਹੈਗਾ, ਇਹਦੀ ਅੱਜ ਫਿਟਿੰਗ ਕਰਕੇ ਇਹਦੀ ਵੀਡੀਓ ਮੈਨੂੰ ਲੱਗਦਾ ਇਦੋਂ ਪਹਿਲਾਂ ਆ ਜਾਊਗੀ, ਆਹ ਟਰੈਕਟਰ ਤੋਂ ਪਹਿਲਾਂ ਤੁਸੀਂ ਉਹ ਵੀਡੀਓ ਦੇਖ ਲਿਓ। ਤੇ ਮੈਨੂੰ ਲੱਗਦਾ ਤੁਸੀਂ ਦੇਖ ਹੀ ਲਈ ਹੋਊਗੀ, ਕਿਉਂ ਹੁਣ ਜਦੋਂ ਵੀਡੀਓ ਇਸੇ ਤੋਂ ਪਹਿਲਾਂ ਆ ਜਾਊਗੀ ਤਾਂ ਕਰਕੇ ਬਈ ਜੇ ਤੁਹਾਨੂੰ ਉਹ ਵੀਡੀਓ 'ਚ ਕੁਛ ਚੰਗਾ ਮਾੜਾ ਲੱਗਿਆ ਤੁਸੀਂ ਤਾਂ ਵੀ ਆਪਾਂ ਨੂੰ ਕਮੈਂਟ ਕਰਕੇ ਦੱਸਿਓ। ਕਾਰਨ ਕੀ ਆ, ਆਪਾਂ ਨੂੰ ਯਾਰ ਜੈਨੂਅਨ ਕੰਟੈਂਟ ਬਣਾਉਣ ਦੀ ਆਦਤ ਆ, ਠੀਕ ਹੈ। ਜਿਵੇਂ ਬਾਈ ਤੁਸੀਂ ਕਹਿੰਦੇ ਸੀਗੇ ਯਾਰ ਜੀ ਸਟਾਰ ਦਾ ਕੈਬਨ ਦੇ ਵਿੱਚ ਆਪਾਂ ਨੂੰ ਤਾਂ ਹਾਲੇ ਤੱਕ ਬਾਈ ਦੇ ਕਹਿਣ ਦੇ ਮੁਤਾਬਕ, ਕਿਉਂ ਚਲਾਉਂਦੇ ਰਹਿੰਦੇ ਆ ਟਰੈਕਟਰ, ਬਾਈ ਨੇ ਮੇਰੇ ਤੋਂ ਜ਼ਿਆਦਾ ਟਰੈਕਟਰ ਹੀ ਚਲਾਇਆ, ਕਹਿੰਦਾ ਕੋਈ ਦਿੱਕਤ ਨਹੀਂ, ਸਹੀ ਆ। ਤੇ 4x4 ਦੀ ਫਿਟਿੰਗ ਵੀ ਬਾਬਾ 00 ਕੀਤੀ ਹੈਗੀ ਆਪਾਂ ਨੇ, ਇਹ 'ਚ ਫਿਟਿੰਗ ਕਰਨ 'ਚ ਕੋਈ ਦਿੱਕਤ ਨਹੀਂ ਹੈ ਆਪਾਂ ਨੂੰ। ਬਸ ਦਿੱਕਤ ਆਈ ਇਹਦਾ ਸਮਾਨ ਲੱਭਣ 'ਚ। ਤੁਸੀਂ ਯਕੀਨ ਨਹੀਂ ਮੰਨੋਗੇ, ਨਟ ਚਾਰ ਮਿਲੇ ਨੇ, ਦੇਖ ਲਓ, ਚਾਰ ਨਟ ਇੱਧਰ ਨੇ, ਚਾਰ ਨਟ ਇੱਧਰ ਨੇ, ਅੱਠ ਨਟ ਮਿਲੇ ਨੇ। 16 ਨਟ ਚਾਹੀਦੇ ਸੀ ਆਪਾਂ ਨੂੰ, ਅੱਠ ਨਟ ਹੋਰ ਘੱਟ ਨੇ, ਤੇ ਉਹ ਸਮਾਨ ਲੈਣ ਲਈ ਭੇਜਿਆ। ਤੇ ਈਵਨ ਕਿ ਤੁਸੀਂ ਆਪਾਂ ਨੂੰ ਇਹਦੇ ਆਹ ਨਟ ਵੀ ਨਹੀਂ ਮਿਲ ਰਹੇ, ਆਹ ਵੀ ਦੇਸੀ ਜਿਹੇ ਨੇ ਪਾ ਤੇ ਬਸ।
ਠੀਕ ਹੈ, ਆਹ ਨਟ ਜੇ। ਬਾਕੀ ਹੁਣ ਦੇਖਦੇ ਆਂਗੇ, ਹੁਣ ਬਾਈ ਆਉਂਦੇ ਨੇਗੇ, ਆਪਾਂ ਉਹਨਾਂ ਦਾ ਰਿਮ ਰੁਮ ਕੱਸਦੇ ਆਂ, ਉਦੋਂ ਬਾਅਦ ਚ ਵੀਡੀਓ ਕਰਦੇ ਆਂ ਆਪਾਂ ਅੱਗੇ ਕੰਟੀਨਿਊ। ਠੀਕ ਹੈ ਜੀ। ਤੇ ਰਿਮ ਨੂੰ ਫਿੱਟ ਕਰਕੇ, ਓਕੇ ਕਰਕੇ ਇਹਦੀ ਲੁੱਕ ਕਿਵੇਂ ਦੀ ਆ ਰਹੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਵੀਡੀਓ ਦੇ ਨਾਲ ਬਣੇ ਰਹੋ। ਲਓ ਜੀ, ਪੱਖੇ ਦਾ ਕੰਮ ਕਰਤਾ ਰੈਡੀ ਬਾਈ ਨੇ। ਠੀਕ ਹੈ, ਤੇ ਯਾਰ ਕੰਮ ਕਰ ਰਿਹਾ ਹੈਗਾ ਬਾਈ। ਇਹ ਔਨ the spot available ਤੇ ਆ ਆਪਣੇ ਕੋਲ। ਇਹ ਸੈਕਿੰਡ ਹੈਂਡ ਆ, ਪੁਰਾਣਾ ਲਿਆਂਦਾ ਸੀਗਾ, ਇਹ ਚੱਲਿਆ ਹੋਇਆ ਪੱਖਾ। ਇਹਦੀ ਅੱਜ ਵਰਕਿੰਗ ਕੀਤੀ, ਅੱਜ ਫ੍ਰੀ ਟਾਈਮ ਸੀਗਾ। ਤੇ ਤੁਹਾਡੇ ਅੱਜ ਜਿੰਨੇ ਸਵਾਲ ਜਵਾਬ ਸੀਗੇ, ਆਪਾਂ ਉਸੇ ਵਿੱਚੇ ਵੀਡੀਓ ਨੂੰ ਐਡ ਕਰ ਦਿੰਦੇ ਹਾਂ, ਕਿਉਂ ਇਹ ਵੀ ਤੁਹਾਡੇ ਸਵਾਲਾਂ ਦੇ ਵਿੱਚੋਂ ਇੱਕ ਸੀਗਾ ਸਵਾਲ ਵੀ ਇਹ ਪੱਖੇ ਦੀ ਕਦੋਂ ਤੱਕ ਆ ਜੂਗੀ। ਹੁਣ ਬਾਈ ਦੇਖੋ ਇਹਨੂੰ, ਹੁਣ ਇਹਨੂੰ ਆਪਾਂ ਨੇ ਕਰਤਾ ਇਹ ਸਾਰਾ ਤਿਆਰ। ਹੁਣ ਇੱਕ ਇਹਦਾ ਲੀਵਰ ਬਣਵਾਉਣਾ, ਠੀਕ ਹੈ, ਜਿਹੜਾ ਮਤਲਬ ਇਹਨੂੰ ਤਾੜ ਪਾ ਕੇ ਇਹਨੂੰ ਉੱਧਰ ਉੱਧਰ ਹੀ ਰੋਟੇਟ ਕਰਨ ਦਾ ਕੰਮ ਕਰੂਗਾ। ਤੇ ਉਸ ਤੋਂ ਬਾਅਦ ਬਾਈ ਫੇਰ ਇਹਦੀ ਹੋਊਗੀ ਫਿਟਿੰਗ। ਫਿਟਿੰਗ ਤੋਂ ਬਾਅਦ ਇਹਦਾ ਜਿਹੜਾ ਟਰਾਇਲ ਹੋਊਗਾ, ਆਪਾਂ ਤੁਹਾਨੂੰ ਟਰਾਇਲ ਦੀ ਵੀਡੀਓ ਵੀ ਬਣਾ ਕੇ ਦੇਵਾਂਗੇ। ਉਸ ਤੋਂ ਬਾਅਦ ਬਾਈ ਅਵੇਲੇਬਲ ਹੋ ਜਾਊਗਾ। ਫਿਰ ਇਹਦਾ ਜਿੰਨਾ ਖਰਚਾ ਹੋਊਗਾ, ਉਹ ਖਰਚਾ ਵੀ ਆਪਾਂ ਬਈ ਸਾਰਾ ਕੁਛ A to Z ਫਿਰ ਤੁਹਾਨੂੰ ਦੱਸ ਦਾਂਗੇ ਵੀ ਇੰਨੇ ਦਾ ਇਹ ਪੱਖਾ ਤਿਆਰ ਹੋਇਆ ਹੈਗਾ। ਠੀਕ ਹੈ, ਤਦ ਤੱਕ ਬਾਈ ਤੁਸੀਂ ਫਿਰ ਹੁਣ ਵੀਡੀਓ ਦੇ ਨਾਲ ਬਣੇ ਰਹੋ, ਕਮੈਂਟ ਕਰਦੇ ਰਿਹਾ ਕਰੋ। ਠੀਕ ਹੈ ਜੀ। ਤੇ ਬਾਕੀ ਵੀਡੀਓ ਜਿਵੇਂ ਵੀ ਆਪਾਂ ਅੱਗੇ ਹੋਰ ਬਣਾਵਾਂਗੇ, ਅੱਜ ਦੇ ਦਿਨ ਦੇ ਵਿੱਚ ਤਾਂ ਵੀਡੀਓ ਆਪਾਂ ਹੋਰ ਐਡ ਔਨ ਕਰ ਦਾਂਗੇ। ਹਜੇ ਤਾਂ ਫਿਲਹਾਲ ਪੱਖੇ ਦੀ ਅਸੈਂਬਲੀ ਚੱਲ ਰਹੀ ਸੀਗੀ, ਕਾਫੀ ਟਾਈਮ ਤੋਂ ਇਹਦਾ ਕੰਮ ਪੈਂਡਿੰਗ ਪਿਆ ਸੀ 4x4 ਕਰਕੇ, ਉਹ ਵੀ ਉੱਧਰ ਉਹਦਾ ਕੰਮ ਪੂਰਾ ਕਰਤਾ ਤੇ ਇੱਧਰੋਂ ਇਹਦਾ ਵੀ ਅੱਜ ਪੱਖੇ ਦਾ ਕੰਮ ਪੂਰਾ ਕਰਤਾ। ਬਾਕੀ ਤੁਸੀਂ ਨੇ ਜਿਵੇਂ ਆ ਪੱਖੇ ਰਿਲੇਟਡ ਕੋਈ ਕੁਐਰੀ ਆ, ਤੁਸੀਂ ਬਾਈ ਨੂੰ ਫੋਨ ਕਰ ਲਿਓ, ਨੰਬਰ ਹੈਗਾ 9815535708। ਲਓ ਜੀ, ਇਹਦਾ ਕਰਤਾ ਜੀ ਕੰਮ ਸ਼ੁਰੂ। ਰਿਮ ਆ ਗਏ ਸੀਗੇ ਜੀ ਆਪਣੇ ਕੋਲ ਸਹੀ ਹੋ ਕੇ। ਇਹਦੇ ਆ ਨੱਕੇ ਚੌਰਸ ਕਰਵਾਏ ਨੇ। ਜਿਹੜੇ ਆ ਨਟ ਨਹੀਂ ਸੀਗੇ, ਆ ਨਟ ਨਾ ਬਾਹਰ ਰਹਿ ਜਾਂਦੇ ਸੀਗੇ। ਆ ਚੌਰਸ ਨਟ ਪਹਿਲਾਂ ਗੋਲ ਸੀ, ਇੰਨਾ ਨਟ ਇਹ ਬਾਹਰ ਰਹਿੰਦਾ ਹੁੰਦਾ ਸੀ ਪਲੇਟ ਤੋਂ। ਹੁਣ ਉਹ ਇਹਦੇ ਵਾਂਗੂ ਚੌਰਸ ਕਰਵਾਤਾ, ਦੇਖੋ, ਠੀਕ ਹੈ। ਤੇ ਇੱਕ ਰਿਮ ਪੇਂਟ ਕਰਤਾ ਇਹਦਾ ਜੀ, ਦੇਖੋ, ਆਹ ਦੇਖੋ, ਠੀਕ ਹੈ ਜੀ। ਤੇ ਲੱਗ ਰਿਹਾ ਮੁੰਡਾ ਜੱਦੋ ਜਹਿਦ ਕੰਮ ਪੂਰਾ ਕਰਕੇ ਰਹਿਣਾ। ਵੈਸੇ ਪਾਤੇ ਸੀ ਇਹ ਆਪਾਂ ਨੇ ਟਾਇਰ ਇਹਦੇ 'ਚ, ਇੱਕ ਨਾ ਤਾਂ ਨਹੀਂ ਚਲਾਇਆ, ਇੱਕ ਆਪਣੇ ਕੋਲ ਆਹ ਕਿੱਲੀਆਂ ਹੈ ਨਹੀਂ ਸੀਗੀਆਂ ਇਹਦੀਆਂ 4x4 ਵਾਲੀਆਂ। ਯਾਰ ਇਹਨਾਂ ਦੀ ਸਮਾਨ ਦੀ ਬਾਹਲੀ ਦਿੱਕਤ ਆਉਂਦੀ ਆ, ਨਜਾਇਜ਼ ਤੋਂ ਨਜਾਇਜ਼ ਦਿੱਕਤ ਆ ਰਹੀ ਆ। ਤੁਸੀਂ ਯਕੀਨ ਨਹੀਂ ਮੰਨੋਗੇ, ਏਜੰਸੀ ਦੇ ਵਿੱਚ ਵੀ ਆਹ ਨਟ ਅਵੇਲੇਬਲ ਨਹੀਂ ਸੀਗੇ। ਠੀਕ ਆ, ਤੇ ਸੋ ਧੰਨਵਾਦ ਬਾਈ ਗ੍ਰਾਈਂਡਰ ਰੋਕਣ ਵਾਸਤੇ, ਵੀਡੀਓ ਬਣਾ ਦਈਏ ਪੂਰੀ, ਹਨਾ। ਤੇ ਆਹ ਨਟ ਨਹੀਂ ਸੀ ਯਾਰ ਪੂਰੇ ਮਿਲ ਰਹੇ, ਨਹੀਂ ਤਾਂ ਉਹਦਾ ਵੈਸੇ ਚਲਾਤਾ ਸੀ, ਸਾਰਾ ਕੁਝ ਸੈੱਟ ਕਰਤਾ ਸੀ, ਟਾਇਰ ਪਾਤੇ ਸੀ ਸਵੇਰੇ। ਕਾਰਨ ਕੀ ਹੁੰਦਾ ਜੀ, ਤੁਹਾਨੂੰ ਪਤਾ ਹੀ ਹੈ, ਜਦੋਂ ਸਮਾਨ ਨਾ ਪੂਰਾ ਹੋਵੇ। ਹੁਣ ਆਹ ਜਿਵੇਂ ਚਾਰ ਨਟ ਨੇ, ਇਹ ਯਾਰ ਸੇਫ ਨਹੀਂ ਹੈਗਾ। ਹੁਣ ਮੂਹਰੇ weight ਵੀ ਵਧ ਗਿਆ ਤਕਰੀਬਨ ਕਾਫੀ, ਜਿਵੇਂ 4x4 gear engage ਕਰਦੇ ਆ ਇਹ, ਜਿਵੇਂ ਹੁਣ ਇਹਨਾਂ ਦੀ ਸਪੋਰਟ ਘਟ ਜਾਣੀ ਆ ਕਿਤੇ ਇਹਨਾਂ ਨੂੰ। ਹੁਣ ਕੰਪਨੀ ਨੇ ਕਿਸੇ ਗੱਲ ਕਰਕੇ ਨਟ ਕਲੋਜ਼ ਇੰਨੇ ਨੇੜੇ ਨੇੜੇ ਕੀਤੇ ਨੇ ਬਾਈ, ਠੀਕ ਹੈ। ਹੁਣ ਜਦੋਂ ਹੁਣ ਚਾਰ ਨਟਾਂ ਦੀ ਦੇਖੋ ਕਿੱਡੀ ਕਿੱਡੀ ਦੂਰ ਆ, ਇਹਨਾਂ 'ਚ ਸਪੇਸ ਵੱਜ ਕੇ ਇਹ ਨਟ ਵੀ ਖਰਾਬ ਹੋ ਜਾਣਗੇ, ਰਿਮਾਂ 'ਚ ਵੀ ਬਲ ਪੈ ਸਕਦਾ ਸੀਗਾ। ਇਸੇ ਕਰਕੇ ਬਾਈ ਆਪਾਂ ਨੇ ਥੋੜ੍ਹਾ ਜਿਹਾ ਕੰਮ ਦਿੱਤਾ ਰੋਕ।
ਹੁਣ ਅੱਗੇ ਆਪਾਂ ਵੀਡੀਓ ਕੰਟੀਨਿਊ ਕਰ ਦਿਆਂਗੇ, ਤੁਹਾਨੂੰ ਦੱਸਦੇ ਹਾਂ ਅੱਗੇ ਅੱਗੇ ਕੀ ਕੀ। ਲਓ ਜੀ, ਟਾਈਮ ਆ ਗਿਆ ਜੀ ਇਹਨੂੰ ਸਟਾਰਟ ਕਰਨ ਦਾ।
ਚਲਾਣਾ ਕਿਤੇ ਉਹ ਨਹੀਂ ਖੇਡੇ
ਨਹੀਂ ਖਿੰਡਦਾ। ਕਰਤਾ ਬਈ ਮਿਸਤਰੀ ਨੇ ਪਾਸ। 4x4 ਸਾਡਾ ਹੋ ਗਿਆ ਜੀ ਕਾਮਯਾਬ। ਕਾਹਨੂੰ ਕਹਿੰਦੇ ਹੋ, ਪੂਰੀ ਚੀਜ਼ ਓਕੇ ਬਣਾਤੀ। ਇਹ ਟਰੈਕਟਰ ਨਾ ਜੀ ਬਹੁਤ ਡ੍ਰੀਮ ਪ੍ਰੋਜੈਕਟ ਸੀਗਾ ਜਿਹੜਾ ਪੂਰਾ ਕਰਤਾ। ਪੂਰਾ ਐਨ ਰੀਜਨਲ ਟਰੈਕਟਰ ਤਿਆਰ ਕਰਿਆ। ਪਿੱਛੇ ਇਹਨੂੰ 18 ਦੇ ਟਾਇਰ ਪਾ ਕੇ, ਮੂਹਰੇ 12 ਦੇ ਟਾਇਰ ਪਾ ਕੇ ਪੂਰਾ ਰੀਜਨਲ ਟਰੈਕਟਰ ਬਣਾਇਆ ਜੀ। ਆਹ ਰਿਮ ਵੀ ਮਸਾਂ ਲੱਭ ਕੇ ਲਿਆਂਦੇ ਨੇ, ਇਹ USA ਦੇ ਰਿਮ ਨੇ। ਮੈਂ ਤੁਹਾਨੂੰ ਮਤਲਬ ਹੋਰ ਵੀਡੀਓ ਦੇ ਵਿੱਚ ਦਿਖਾ ਦੂੰਗਾ। ਇਹ ਜੌਂਡੀਅਰ ਨੂੰ ਬਾਹਰਲਿਆਂ ਨੂੰ ਆਉਂਦੇ ਨੇ ਜੀ ਇਹ ਰਿਮ, ਠੀਕ ਹੈ ਜੀ, ਜਿਹੜੇ ਆਪਾਂ ਨੂੰ ਇਹਦੇ 'ਚ ਪਾਏ ਹੈਗੇ ਆ। ਬਾਕੀ ਦੇਖਦੇ ਆ, ਬਾਕੀ ਇਹਦੀ ਟੈਸਟਿੰਗ ਬਣਾਵਾਂਗੇ ਵੀਡੀਓ ਹੁਣ, ਤੇ ਉਹ ਵੀਡੀਓ ਅਲੱਗ ਤੋਂ ਆਊਗੀ।
ਮਹਿੰਗੇ ਬਹੁਤ ਨੇ। ਆਹ ਲਾਈਟਾਂ ਬੰਦ ਕਰ ਦਿੱਤੀਆਂ ਕਿਤੇ।
ਲਓ ਜੀ, ਹਜੇ ਤਾਂ ਫਿਲਹਾਲ ਕੱਚੀ ਪੱਕੀ ਜੀ ਉਹ ਹੈਗੀ ਦੀ ਜਿਹੜੀ ਉਹ ਹੈਗੀ। ਆਪਾਂ ਟੈਸਟਿੰਗ ਜਿਹੜੀ ਕਰ ਰਹੇ ਹੈਗੇ, ਵੈਸੇ ਤਾਂ ਹੁਣ ਤਾਂ ਇਹਦੇ ਨਟ ਪੂਰੇ ਕਰਕੇ ਉਦੋਂ ਬਾਅਦ ਚ ਉਹਦੀ ਟੈਸਟਿੰਗ ਕਰਾਂਗੇ। ਸਾਤੋਂ ਰੁਕਿਆ ਨਹੀਂ ਗਿਆ। ਕਾਹਨੂੰ ਕਹਿੰਦੇ ਹੋ? ਜਿਵੇਂ ਬਈ ਹੋਰ ਟਰੈਕਟਰ 4x4 ਆਵਾਜ਼ ਕਰਦੇ ਨੇ, ਦੇਖੋ ਉਵੇਂ ਆਵਾਜ਼ ਤਾਂ ਨਹੀਂ ਕਰ ਰਿਹਾ। ਮਾੜਾ ਤੋਰ ਕੇ ਦਿਖਾਈਂ ਬਈ।
ਹੁਣ ਇਹ 4x4 ਲੱਗਿਆ ਹੈ ਬਈ ਗੇਅਰ, ਦੇਖੋ ਜਮਾ ਆਵਾਜ਼ ਨਹੀਂ ਹੈਗੀ। ਇਹ ਵੀ ਅਮਰੀਕਨ ਈਗਲ ਵਾਲਿਆਂ ਦਾ ਕੋਈ ਸੀਕ੍ਰੇਟ ਟ੍ਰਿਕ ਇਹਦੇ ਚ ਪਾਤੀ। ਬਾਕੀ ਤੁਸੀਂ ਜਿਹੜਾ ਕੁਛ ਕਿਸੇ ਕਰਵਾਉਣਾ ਹੋਊਗਾ ਕੰਮ ਕਾਰ, ਤੁਸੀਂ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ। ਠੀਕ ਹੈ ਜੀ, ਮਿਲਦੇ ਆਪਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਵਾਸਤੇ ਬਾਈ ਧੰਨਵਾਦ। ਹਾਲਾਂਕਿ ਇਹ ਕੱਚੀ ਪੱਕੀ ਟੈਸਟਿੰਗ ਦੀ ਵੀਡੀਓ ਆ, ਇਹਦਾ ਵੈਸੇ ਹੀ ਟੈਸਟ ਕਰ ਰਹੇ ਸੀ ਅਸੀਂ, ਚੌੜਾ ਹੱਥ ਇਕੱਠੇ ਹੋ ਗਏ ਤਾਂ ਕਰਕੇ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ। ਜੇ ਕੋਈ ਚੰਗਾ ਮਾੜਾ ਲੱਗਿਆ ਬਾਈ ਤਾਂ ਮਾਫ ਕਰਿਓ, ਤੁਹਾਡੇ ਛੋਟੇ ਵੱਡੇ ਜਵਾਕ ਆ। ਠੀਕ ਹੈ ਜੀ, ਤੇ ਜਿਵੇਂ ਸਹੀ ਲੱਗਦਾ ਆਪਾਂ ਉਵੇਂ ਤੁਹਾਡੇ ਸਾਹਮਣੇ ਵੀਡੀਓ ਬਣਾ ਕੇ ਪਾਤੀ। ਥੋੜਾ ਬਹੁਤਾ ਹਾਸਾ ਠੱਟਾ ਵੀ ਕਰਿਆ, ਟਰੈਕਟਰ ਨੂੰ ਫੁੱਟ ਚੱਕ ਵੀ ਦਿੱਤਾ ਦੀ ਮੁੰਡੇ ਨੇ, ਜਿਵੇਂ ਅਸੀਂ ਕਿਹਾ ਸੀ ਵੀਡੀਓ 'ਚ। ਵੈਸੇ ਹਾਲਾਂਕਿ ਸਕ੍ਰਿਪਟਡ ਸੀ, ਪਰ ਥੋੜਾ ਟਾਇਰ ਜ਼ਿਆਦਾ ਚੱਕਿਆ ਗਿਆ ਸੀਗਾ। ਸਾਨੂੰ ਲੱਗਿਆ ਕਿ ਕਿਤੇ ਵੀ ਮੂਹਰੇ ਵੀ ਚਾਰ ਚਾਰ ਨਟੀ ਨੇ, ਕਿਤੇ ਕੰਮ ਖਰਾਬ ਹੀ ਨਾ ਹੋ ਜੇ, ਤਾਂ ਕਰਕੇ ਅਸੀਂ ਨੇ ਰੋਕਤਾ। ਇਹਦੀ ਦਿਨ 'ਚ ਟੈਸਟਿੰਗ ਕਰਾਂਗੇ ਪ੍ਰੋਪਰ ਬਾਈ। ਠੀਕ ਹੈ ਜੀ।